ਹੁਣ ਜੇ ਬੀਜੇਪੀ ਪੰਜਾਬ ਦੇ ਵਿੱਚੋਂ ਸਫਾਇਆ ਹੋ ਗਿਆ ਤੇ ਮੇਰੇ ਕੀ ਕਸੂਰੇ ਜੀ ਤੁਸੀਂ ਉਹਦਾ ਉਹਦਾ ਤੁਸੀਂ ਫਿਰ 3.5 ਕਰੋੜ ਪੰਜਾਬੀਆਂ ਨੂੰ ਸਜ਼ਾ ਦੇਵੋਗੇ ਇਸ ਗੱਲ ਦੀ ਕਿ ਤੁਸੀਂ ਵੋਟਾਂ ਕਿਉਂ ਨਹੀਂ ਪਾਈਆਂ ਸਾਨੂੰ ਨਹੀਂ ਲਾਜੇ ਲੜਾਂਗੇ ਹੱਕ ਲਵਾਂਗੇ ਪੰਜਾਬੀਆਂ ਭੀਖ ਥੋੜੀ ਮੰਗਦੇ ਆ ਅਸੀਂ ਹੱਕ ਲੈਣੇ ਜਾਣਦੇ ਆ ਔਰ ਹੱਕ ਜਿਹੜੇ ਆ ਮੰਗਿਆ ਤੋਂ ਮਿਲਦੇ ਨਹੀਂ ਹੱਕ ਤਾਂ ਕੋਨੇ ਪੈਂਦੇ ਆਲੇ ਦੁਆਲੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਤੁਸੀਂ ਟੈਕ 7 ਬਣਾ ਲਿਆ ਉੱਥੇ ਦੇਤੀਆਂ ਛੋਟਾਂ ਸਾਨੂੰ ਧਾਰਾਂ ਦੇ ਵਿੱਚ ਘੇਰ ਲਿਆ ਇਧਰੋਂ 532 ਕਿਲੋਮੀਟਰ ਧਾਰ ਇੱਧਰ ਹੈ ਇਧਰ ਖਨੌਰੀ ਲੱਗੀ ਹੋਈ ਐ ਇਧਰ ਸ਼ੰਭੂ ਤੇ ਸਾਨੂੰ ਤਾਰਾਂ ਲਾ ਕੇ ਆਲੇ ਦੁਆਲੇ ਸਾਨੂੰ ਕਹਿੰਦੇ ਤਰੱਕੀ ਕਰਕੇ ਦਿਖਾਓ ਬਜਟ ਐ ਦੇਸ਼ ਦਾ ਬਜਟ ਦੇ ਵਿੱਚ 1 ਰੁਪਈਆ ਨਹੀਂ ਰੁਪਈਆ ਤਾਂ ਛੱਡੋ ਨਾਂ ਹੀ ਨਹੀਂ ਲਿਆ ਵੀ ਪੰਜਾਬ ਵੀ ਇੱਕ ਸਟੇਟ ਹੈਗੀ ਐ ਕਿਸੇ ਟ੍ਰੇਨ ਦੇ ਥਰੂ ਹੀ ਨਾਂ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੱਕ ਵੀ ਜਿਹੜੀ ਐ ਉਹਦਾ ਟਾਈਮ ਬਦਲ ਰਹੇ ਆ ਜਿਹੜੀ ਕਿ ਬਾਇਆ ਪੰਜਾਬ ਜਾ ਰਹੀ ਐ ਚਲ ਪੰਜਾਬ ਦਾ ਨਾਂ ਤਾਂ ਆ ਜਾਂਦਾ ਵਿੱਚ ਪੰਜਾਬ ਦਾ ਨਾਂ ਹੀ ਨਹੀਂ ਵਿੱਚ ਇਹ ਕੋ ਸਟੇਟ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਜਿਹੜਾ ਆਜ਼ਾਦੀ ਕਾਇਮ ਰੱਖਣ ਵਾਸਤੇ ਅੱਜ ਫੇਰ ਹੱਦਾਂ ਤੇ ਖੜਾ ਐ ਹਰ ਰੋਜ਼ ਤਰੰਗੇ ਚ ਲਿਫਟ ਕੇ ਸਾਡੇ ਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ ਤੇ ਉਹ ਉਹਨੂੰ ਤੁਸੀਂ 1 ਰੁਪਿਆ ਨਹੀਂ ਦੇ ਰਹੇ ਉਹਦਾ ਨਾਂ ਹੀ ਨਹੀਂ ਲੈ ਰਹੇ ਉਹਦੀਆਂ ਝਾਕੀਆਂ ਜਿਹੜੀਆਂ 26 ਜਨਵਰੀ ਦੇ ਅ ਪ੍ਰੇਡ ਚੋਂ ਕੱਢ ਦਿੰਨੇ ਹੋ ਰਿਜੈਕਟ ਕਰ ਦਿੰਨੇ ਹੋ ਤੇ ਇਹ ਇਸ ਤਰ੍ਹਾਂ ਦਾ ਬਿਹੇਵੀਅਰ ਤਾਂ ਚੰਗਾ ਨਹੀਂ ਹੈ ਹਰੀਕ੍ਰੰਤ ਦੀ ਦੇ ਰਿਜ਼ਲਟ ਸਾਨੂੰ ਹੁਣ ਮਿਲ ਰਹੇ ਨੇ ਹਰੀਕ੍ਰੰਤ ਸਾਨੂੰ ਮਹਿੰਗੀ ਪੈ ਗਈ 7-700 ਫੁੱਟ ਤੇ ਸਾਡਾ ਪਾਣੀ ਚਲਾ ਗਿਆ ਜੀ ਅੱਜ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਸਚਾਈ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਸਟੇਟ ਨੂੰ ਜਿਹਦਾ ਨਾਂ ਪਾਣੀਆ ਤੇ ਆ ਪੰਜ ਆਪ ਪੰਜ ਪਾਣੀ ਔਰ ਉਹਦੇ ਚੋਂ ਵੀ ਸਮੰਗੀ ਜਨੇ ਰੋਲਾ ਪਾਈ ਜਾਂਦੇ ਆ ਆ ਦਿਓ ਜੀ ਸਾਨੂੰ ਉਹ ਦਿਓ ਪੁਲਿਸ ਦੇ ਵਿੱਚ ਜਿਵੇਂ ਪੁਲਿਸ ਦੀ ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਕਿ 2001 ਦੇ ਵਿੱਚ ਵੀ 80000 ਨਫਰੀ ਸੀ ਅੱਜ ਲਗਭਗ 23 ਸਾਲਾਂ ਬਾਅਦ 2024 ਚ ਵੀ 80000 ਨਵੇਂ ਭਰਤੀ ਜੋ ਰਟਾਇਰ ਹੁੰਦੇ ਨੇ ਬਾਈ ਬਾਈਕਸੋ ਦੇ ਨੇੜ ਤੇ ਰਟਾਇਰ ਹੁੰਦੇ ਆ ਇੱਕ ਸਾਲ ਚ ਉਹਨੇ ਕਰ ਲੈਨੇ ਆ ਪਰ ਨਵੀਆਂ ਪੋਸਟਾਂ ਕ੍ਰੀਏਟ ਨਹੀਂ ਹੋ ਰਹੀਆਂ ਔਰ ਸਭ ਤੋਂ ਮੈਂ ਜਦੋਂ ਫਾਈਨਾਂਸ ਕਮਿਸ਼ਨ ਦੇ ਚੇਅਰਮੈਨ ਆਏ ਸੀ ਹੁਣ ਪਿਛਲੇ ਦਿਨੀ ਉੱਥੇ ਵੀ ਮੈਂ ਗੱਲ ਉਠਾਈ ਸੀ ਕਿ ਪੰਜਾਬ ਜਿਹੜੀ ਸਟੇਟ ਹੈ ਬਾਰਡਰ ਸਟੇਟ ਹੈ 532 ਕਿਲੋਮੀਟਰ ਸਾਡਾ ਬਾਰਡਰ ਪਾਕਿਸਤਾਨ ਨਾਲ ਲੱਗਦਾ 30 ਤੋਂ 35% ਪੁਲਿਸ ਸਾਡੀ ਬੀਐਸਐਫ ਨਾਲ ਮਿਲ ਕੇ ਕੰਮ ਕਰਦੀ ਹੈ ਮਤਲਬ ਪੁਲਿਸਿੰਗ ਨਹੀਂ ਕਰਦੀ ਉਹਨਾਂ ਨਾਲ ਕਦੇ ਡਰੋਨ ਆ ਗਿਆ ਜੀ ਕਦੇ ਪਠਾਨਕੋਟ ਚ ਛੱਕੀ ਦੇਖੇ ਗਏ ਜੀ ਤਲਾਸ਼ੀਆਂ ਲਓ ਜੀ ਇੱਥੇ ਹੁਣ ਸਾਰੇ ਪਿੰਡਾਂ ਦੀਆਂ ਖੇਤਾਂ ਦੀਆਂ ਬਿਹਾਰ ਦੀ ਪੁਲਿਸ ਬਿਹਾਰ ਵਾਸਤੇ ਸਿਰ ਬਿਹਾਰ ਦਾ ਕੰਮ ਦੀ ਯੂਪੀ ਦੀ ਪੁਲਿਸ ਯੂਪੀ ਦਾ ਦੇਖਦੀ ਪਰ ਪੰਜਾਬ ਦੀ ਪੁਲਿਸ ਚੋਂ 30% ਪੁਲਿਸ 35% ਪੁਲਿਸ ਜਿਹੜੀ ਹੈ ਪੰਜ ਸੱਤ ਜ਼ਿਲ੍ਹਿਆਂ ਚ ਨੈਸ਼ਨਲ ਸਕਿਉਰਿਟੀ ਦਾ ਕੰਮ ਕਰ ਰਹੀ ਹੈ ਅਸੀਂ ਕਹ ਜੀ ਤਨਖਾਹ ਅਸੀਂ ਦਿੰਨੇ ਆ ਕੰਮ ਲੈ ਰਹੇ ਆ ਪੈਰਾ ਮਿਲਟਰੀ ਦਾ ਇਹਨਾਂ ਤੋਂ ਤਾਂ ਵੀ ਸਾਨੂੰ ਇਹ ਵੀ ਕੰਪਨਸੇਸ਼ਨ ਦਿਓ ਪਲੱਸ ਜੇ ਮੈਂ ਕਿਸੇ ਇੰਡਸਟਰੀਲਿਸਟ ਨੂੰ ਲੈ ਕੇ ਆਉਣਾ ਪੰਜਾਬ ਚ ਆ ਜਾਂਦਾ ਉਹ ਵੀ ਠੀਕ ਹੈ ਜੀ ਤੁਸੀਂ ਚੰਗਾ ਵਧੀਆ ਗਵਰਨੈਂਸ ਦੇ ਰਹੇ ਹੋ ਕੋਈ ਖੱਜਲ ਖਵਾਰੀ ਨਹੀਂ ਹੈਗੀ ਆ ਜਾਂਨੇ ਆਸੀਂ ਫੈਕਟਰੀ ਲਾ ਲੈਣੀ ਜਦੋਂ ਮੈਂ ਉਹਨੂੰ ਕਹਿਣਾ ਤੇ ਉਹਨੇ ਫੈਕਟਰੀ ਨੂੰ ਵਧਾ ਲਾ ਵੱਡੀ ਗੱਲ ਆ ਤਾਂ ਉਹ ਕਹਿੰਦਾ ਮੈਂ ਕਠੂਏ ਜਾਊਂਗਾ ਜੱਬ ਬਤੀ ਜਾਊਗਾ ਆਲੇ ਦੁਆਲੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਤੁਸੀਂ ਟੈਕ 7 ਬਣਾ ਲਿਆ ਉੱਥੇ ਦਿੱਤੀਆਂ ਛੋਟਾਂ ਸਾਨੂੰ ਤਾਰਾਂ ਦੇ ਵਿੱਚ ਘੇਰ ਲਿਆ ਇਧਰੋਂ 532 ਕਿਲੋਮੀਟਰ ਤਾਰ ਇਧਰ ਹੈ ਇਧਰ ਖਨੌਰੀ ਲੱਗੀ ਹੋਈ ਹੈ ਇਧਰ ਸ਼ੰਭੂ ਤੇ ਆ ਸਾਨੂੰ ਤਾਰਾਂ ਲਾ ਕੇ ਆਲੇ ਦੁਆਲੇ ਨੂੰ ਸਾਨੂੰ ਕਹਿੰਦੇ ਤਰੱਕੀ ਕਰਕੇ ਦਿਖਾਓ ਸੋ ਸਾਨੂੰ ਵੀ ਉਹੀ ਛੋਟਾਂ ਦੇ ਦਿਓ ਜਿਹੜੀਆਂ ਇਹਨਾਂ ਉਹਨਾਂ ਨੂੰ ਦਿੱਤੀਆਂ ਨੇ ਅਸੀਂ ਤਰੱਕੀ ਕਰਕੇ ਦਿਖਾ ਦੇਾਂਗੇ ਤੁਹਾਨੂੰ ਪੰਜਾਬੀ ਆ ਪੂਰੀ ਦੁਨੀਆ 'ਚ ਕਾਮਯਾਬਾਂ ਜਿੱਥੇ ਵੀ ਜਾਈਏ ਕਾਮਯਾਬ ਹੁੰਨੇ ਆ ਕਦੇ ਤੁਹਾਨੂੰ ਪੰਜਾਬੀ ਫੇਲ ਪੰਜਾਬੀ ਨਹੀਂ ਮਿਲੂਗਾ ਸਕਸੈਸਫੁਲ ਪੰਜਾਬੀ ਨੇ ਪੂਰੀ ਦੁਨੀਆ ਚ ਵਸਦੇ ਨੇ ਸਵਿਸ਼ ਕਰਕੇ ਬਜਟ ਹੈ ਦੇਸ਼ ਦਾ ਬਜਟ ਦੇ ਵਿੱਚ 1 ਰੁਪਿਆ ਨਹੀਂ ਰੁਪਿਆ ਤਾਂ ਛੱਡੋ ਨਾਂ ਹੀ ਨਹੀਂ ਲਿਆ ਵੀ ਪੰਜਾਬ ਵੀ ਇੱਕ ਸਟੇਟ ਹੈਗੀ ਹੈ ਕਿਸੇ ਟ੍ਰੇਨ ਦੇ ਥਰੂ ਹੀ ਨਾਂ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੱਕ ਵੀ ਜਿਹੜੀ ਹੈ ਉਹਦਾ ਟਾਈਮ ਬਦਲ ਰਿਹਾ ਜਿਹੜੀ ਕਿ ਬਾਇਆ ਪੰਜਾਬ ਜਾ ਰਹੀ ਹੈ ਚਲ ਪੰਜਾਬ ਦਾ ਨਾਂ ਤਾਂ ਆ ਜਾਂਦਾ ਵਿੱਚ ਪੰਜਾਬ ਦਾ ਨਾਂ ਹੀ ਨਹੀਂ ਵਿੱਚ ਇੱਕ ਉਹ ਸਟੇਟ ਹੈ ਜਿਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਜਿਹੜਾ ਆਜ਼ਾਦੀ ਕਾਇਮ ਰੱਖਣ ਵਾਸਤੇ ਅੱਜ ਫੇਰ ਹੱਦਾਂ ਤੇ ਖੜਾ ਹੈ ਹਰ ਰੋਜ਼ ਤਰੰਗੇ 'ਚ ਲਿਫਟ ਕੇ ਸਾਡੇ ਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ ਤੇ ਉਹਨੂੰ ਤੁਸੀਂ 1 ਰੁਪਈਆ ਨਹੀਂ ਦੇ ਰਹੇ ਉਹਦਾ ਨਾਂ ਹੀ ਨਹੀਂ ਲੈ ਰਹੇ ਉਹਦੀਆਂ ਝਾਕੀਆਂ ਜਿਹੜੀਆਂ 26 ਜਨਵਰੀ ਦੇ ਪਰੇਡ 'ਚੋਂ ਕੱਢ ਦਿੰਨੇ ਹੋ ਰਿਜੈਕਟ ਕਰ ਦਿੰਨੇ ਹੋ ਤੇ ਇਹ ਇਸ ਤਰ੍ਹਾਂ ਦਾ ਬਿਹੇਵੀਅਰ ਤਾਂ ਚੰਗਾ ਨਹੀਂ ਹੈ ਤੁਸੀਂ ਸਾਨੂੰ ਕੰਮ ਦੇ ਕੇ ਦੇਖੋ ਸਾਡੇ ਤੋਂ ਕਰਵਾ ਕੇ ਦੇਖੋ ਕੀ ਕੰਮ ਕਰਵਾਉਣਾ ਜਦੋਂ ਕਿਹਾ ਸੀਗਾ ਕਿ ਅੰਨ ਦੇ ਪੰਡਾਰ ਪਰਨੇ ਨੇ ਤਾਂ ਪੰਜਾਬੀਆਂ ਨੇ ਜਿਹੜੇ ਸਟੋਰ ਛੋਟੇ ਪੈ ਗਏ ਪੰਜਾਬੀਆਂ ਨੇ ਜਿੰਨੀ ਮਿਹਨਤ ਕਰਕੇ ਹਰੀ ਕ੍ਰਾਂਤੀ ਹਰੀ ਕ੍ਰਾਂਤੀ ਦੇ ਰਿਜ਼ਲਟ ਸਾਨੂੰ ਹੁਣ ਮਿਲ ਰਹੇ ਨੇ ਹਰੀ ਕ੍ਰਾਂਤੀ ਤਾਂ ਸਾਨੂੰ ਮਹਿੰਗੀ ਪੈ ਗਈ ਜੀ 7-700 ਫੁੱਟ ਤੇ ਸਾਡਾ ਪਾਣੀ ਚਲਾ ਗਿਆ ਜੀ ਅੱਜ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਸਾਹਮਣਾ ਕਰਨਾ ਪੈ ਰਿਹਾ ਸਿੰਚਾਈ ਵਾਲੇ ਪਾਣੀ ਦੀ ਸਮੱਸਿਆ ਸਾਹਮਣਾ ਕਰਨਾ ਪੈ ਰਿਹਾ ਉਸ ਸਟੇਟ ਨੂੰ ਜਿਹਦਾ ਨਾਂ ਪਾਣੀਆ ਤੇ ਆ ਪੰਜ ਆਪ ਪੰਜ ਪਾਣੀ ਔਰ ਉਹਦੇ ਚੋਂ ਵੀ ਸਮੰਗੀ ਜਨ ਨੇ ਰੋੜਾ ਪਾਈ ਜਨ ਨੇ ਆ ਦਿਓ ਜੀ ਸਾਨੂੰ ਉਹ ਦਿਓ ਸੋ ਇਸ ਕਰਕੇ ਪੰਜਾਬ ਦਾ ਪੱਖ ਜਿੱਥੇ ਵੀ ਰੱਖਣਾ ਪਿਆ ਮੈਂ ਦਲੇਰੀ ਨਾਲ ਖੁੱਲ ਕੇ ਰੱਖਦਾ ਔਰ ਕਿਉਂਕਿ ਮੈਂ ਕੱਲ ਹੀ ਮੈਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਆਇਆ ਮਾਲਵਾ ਨਹਿਰ ਬਣੂਗੀ 149 ਕਿਲੋਮੀਟਰ ਲੰਬੀ ਹਰੀਕੇ ਤੋਂ ਜਾਊਗੀ ਬਿਲਕੁਲ ਰਾਜਸਥਾਨ ਦੇ ਉਹ ਮਿੱਡੂ ਖੇੜਾ ਮਾਣੀ ਖੇੜਾ ਉਧਰਲੇ ਪਿੰਡਾਂ ਤੱਕ ਜਾ ਕੇ ਐਂਡ ਹੋਊਗਾ 50 ਫੁੱਟ ਉਪਰੋਂ ਚੜਾਈ 12 ਫੁੱਟ ਡੰਗਾਈ 2000 ਕਿਊਸਿਕ ਪਾਣੀ ਜਾਊਗਾ ਲਗਭਗ ਸਵਾ 500 ਮੋਗੇ ਹੋਣਗੇ 521 ਮੋਗੇ 2 ਲੱਖ ਏਕੜ ਜ਼ਮੀਨ ਜਿਹੜੀ ਹੈ ਉਹਨੂੰ ਪਾਣੀ ਮਿਲੂਗਾ ਜੀ ਇਹ ਇਹ ਗੱਲ ਇਹਨਾਂ ਨੇ 30 40 ਸਾਲ ਪਹਿਲਾਂ ਕਰ ਦੇਣੀ ਚਾਹੀਦੀ ਸੀ ਬਦ ਨਹੀਂ ਕਿਉਂ ਨਹੀਂ ਸੋਚੀ ਪਰ ਕਿਉਂ ਸੋਚਣ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੋਣ ਉਹਨਾਂ ਨੇ ਮੋਗਿਆਂ ਤੋਂ ਕੀ ਲੈਣਾ ਜੀ ਇਹ ਤਾਂ ਉਹ ਮੋਗਿਆਂ ਵਾਲੀ ਜਾਣ ਸਕਦਾ ਨਾ ਜਿਹੜਾ ਇੱਕ ਇੱਕ ਮਿੰਟ ਵਾਸਤੇ ਉੱਥੇ ਖੜਾ ਹੁੰਦਾ ਕਿ ਇੱਕ ਮਿੰਟ ਮੇਰਾ ਪਾਣੀ ਨਾ ਜਾਵੇ ਜਾਂ ਇੱਕ ਮਿੰਟ ਮੇਰਾ ਘਰ ਨਾ ਜਾਵੇ ਪਾਣੀ ਦਾ ਇਹ ਤਾਂ ਉਹਨੂੰ ਦਰਦ ਦਾ ਪਤਾ ਹੋ ਸਕਦਾ ਨਾ ਸੋ ਜਿਹਨਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਨੇ ਉਹਨਾਂ ਨੇ ਕੀ ਤੇ ਲੈਣੇ ਮੋਗਿਆਂ ਤੋਂ ਸੋ ਅਸੀਂ ਅਸੀਂ ਆਏ ਥੱਲੋਂ ਆ ਅਸੀਂ ਤਾਂ ਮੋਗਿਆਂ ਨੇ ਸੋ ਕੱਸੀਆਂ ਰਜਵਾਹੇ ਰਵਾਈਵ ਕਰ ਰਹੇ ਆ ਪੰਜਾਬ ਆਪਣਾ ਪਾਣੀ ਬਿਲਕੁਲ ਵਧੀਆ ਤਰੀਕੇ ਨਾਲ ਵਰਤ ਜਦੋਂ ਮੈਂ ਸੋਚ ਚੁੱਕੀ ਸੀ 21% ਪਾਣੀ ਯੂਜ਼ ਕਰ ਰਹੇ ਸੀ ਅੱਜ 70 ਤੇ ਪਹੁੰਚਿਆ ਜੇ ਸਿਰਫ ਜਦੋਂ 90 ਤੇ ਪਹੁੰਚ ਗਏ ਕਿੰਨੇ ਟਿਊਬਲ ਬੰਦ ਹੋ ਜਾਣਗੇ ਟਿਊਬਲ ਬੰਦ ਹੋਣਾ ਥੱਲੇੋਂ ਪਰ ਧਰਤੀ ਚੋਂ ਪਾਣੀ ਬਚੂਗਾ ਪਾਣੀ ਉੱਪਰ ਆਊਗਾ ਪਾਣੀ ਦਾ ਟੇਬਲ ਬਿਜਲੀ ਬਚੂਗੀ ਇਹ ਗੱਲਾਂ ਤਾਂ ਕਦੇ ਸੋਚਿਆ ਹੀ ਨਹੀਂ ਕਿਉਂਕਿ ਦਰਖਤਾਂ ਦੀਆਂ ਤੇ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ ਨਾ ਤੁਸੀਂ ਐਂ ਕਰੋ ਦਰਖਤਾਂ ਦੀਆਂ ਵੋਟਾਂ ਬਣਾ ਦਿਓ ਹਰੇਕ ਟਾਲੀ ਨੂੰ ਹਰੇਕ ਕਿਕਰ ਨੂੰ ਕੋਈ ਨਾ ਕੋਈ ਲੀਡਰ ਚ ਮੜਿਆ ਮੈਂ ਦਿਖਾਉਂਗਾ ਵੀ ਉਹਨੂੰ ਐਂ ਕਹਿੰਦਾ ਵੀ ਤੇਰੇ ਨਾਲ ਤਾਂ ਬਹੁਤ ਪੁਰਾਣਾ ਰਿਸ਼ਤਾ ਹੈ ਮੇਰਾ ਪਰਦਾਦਾ ਤੇਰੇ ਤੁਕਿਆਂ ਦਾ ਚਾਰ ਪਾਉਂਦਾ ਰਿਹਾ ਤੇ ਤੇਰੇ ਕਿਕਰ ਤੋਂ ਜੱਫੀ ਪਾਲਣਗੇ ਕਿ ਜੇ ਵੋਟਾਂ ਹੋਣ ਇਹਨਾਂ ਦੀਆਂ ਦਰਾਖਤਾਂ ਨਹੀਂਆਂ ਇਦਾਂ ਹੀ ਇਦਾਂ ਹੀ ਨਹਿਰਾ ਕੱਸੀਆਂ 'ਚ ਐ ਨਾਉਂਦੇ ਦਿਖਾਉਂਗਾ ਇਹਨਾਂ ਨੂੰ ਮੈਂ ਵੀ ਮੇਰਾ ਦਾਦਾ ਵੀ ਇੱਥੇ ਹੀ ਨਾਉਂਦਾ ਰਿਹਾ ਬਸ ਤੂੰ ਵੋਟਾਂ ਪਾ ਦੇ ਪਰ ਕਿਉਂਕਿ ਦਰਾਖਤਾਂ ਦੀਆਂ ਤੇ ਨਹਿਰਾ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ ਨਾ ਤਾਂ ਕਰਕੇ ਮੁੱਦਾ ਨਹੀਂ ਹੈਗਾ ਪਰ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਮੈਂ ਜੇ ਪੰਜਾਬ ਦੇ ਵਿੱਚ ਮੈਨੂੰ ਇੰਨਾ ਵੱਡਾ ਬਾਣ ਲੋਕਾਂ ਨੇ ਦਿੱਤਾ ਸਮੇਂ ਹੀ ਚੀਜ਼ਾਂ ਕਟੋਕਟ ਬਚਾਵਾ ਵੀ ਤੇ ਇਹਨਾਂ ਨੂੰ ਲੋਕ ਲਹਿਰ ਵੀ ਬਣਾਵਾ ਕਿ ਆਪਾਂ ਇਕੱਠੇ ਹੋ ਕੇ ਦਰਖਤ ਲਾਈਏ ਆਪਾਂ ਆਪਣੇ ਪਾਣੀ ਦੀ ਸਾਂਭ ਸੰਭਾਲ ਕਰੀਏ ਠੀਕ ਹੈ ਨਾ ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਲਾਂਬੇ ਦੇਣਗੀਆਂ ਕਿ ਤੁਸੀਂ ਉਦੋਂ ਕੀ ਕਰਦੇ ਰਹੇ ਸੋ ਮੈਨੂੰ ਉਮੀਦ ਹੈ ਕਿ ਹੈਲਥ ਐਜੂਕੇਸ਼ਨ এনवायरमेंट ਸਪੋਰਟਸ ਔਰ ਰੋਜ਼ਗਾਰ ਇਹਨਾਂ ਪੰਜ ਸੱਤ ਜਿਹੜੇ ਮੇਨ ਵੱਡੇ ਮੁੱਦੇ ਨੇ ਉਹਨਾਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵਧਾਉਣਾ ਹੈ ਅੱਗੇ ਪੰਜਾਬ ਅੱਗੇ ਵਧੂਗਾ ਔਰ ਪੰਜਾਬ ਰੰਗਲੇ ਪੰਜਾਬ ਦੇ ਛੋਟੇ ਥੋੜਾ ਹਲਕੇ ਹਲਕੇ ਰੰਗ ਤਾਂ ਨਜ਼ਰ ਵੀ ਆਉਣ ਲੱਗੇ ਕਿ ਹਾਂ ਕੁਝ ਹੋ ਰਿਹਾ ਹੈ ਹਾਂ 43000 ਨੌਕਰੀਆਂ ਮਿਲ ਗਈਆਂ ਨਹਿਰ ਕੱਢੀ ਜਾ ਰਹੀ ਹੈ ਥਰਮਲ ਪਲਾਂਟ ਖਰੀਦ ਲਿਆ ਬਿਜਲੀ ਵਾਲੇ ਪਾਸਿਓਂ ਨਿਰਭਰਾਂ ਕੋਲੇ ਵਾਲੇ ਪਾਸਿਓਂ ਨਿਰਭਰ ਹੋਗੇ ਤੇ ਖੇਡਾਂ ਦੇ ਵਿੱਚ ਸਾਡੇ ਨੌਜਵਾਨ ਮੱਲਾ ਮਾਰ ਰਹੇ ਨੇ 올림픽 ਚ ਗਏ ਹੋਏ ਨੇ ਸੋ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ ਕਿ ਅਸੀਂ ਤਾਂ ਦੇਖੋ 올림픽 ਦੀ ਤਿਆਰੀ ਵਾਸਤੇ ਜਿਹੜੇ ਪਲੇਅਰ ਸੀਗੇ ਅਸੀਂ ਉਹਨਾਂ ਨੂੰ ਪਹਿਲਾਂ ਪੈਸੇ ਦਿੱਤੇ ਆ 8-8 ਲੱਖ ਰੁਪਈਆ ਕਿ ਘੱਟੋ ਘੱਟ ਉਹ ਸ਼ੂ ਤਾਂ ਖਰੀਦੋ ਨਾ ਜਿਹੜੇ ਉੱਥੇ ਪਾ ਕੇ ਭੱਜਣੇ ਨੇ ਇੱਥੇ ਤਾਂ ਨੰਗੇ ਪੈਰੀ ਸੂਏ ਦੀਆਂ ਪਟੜੀਆਂ ਤੇ ਪ੍ਰੈਕਟਿਸ ਕਰਦੇ ਮੈਂ ਦੇਖਿਆ ਫਿਰ ਉੱਥੇ ਜਦੋਂ ਜਾਂਦੇ ਆ ਉਹ ਟਰੈਕ ਸਿੰਥੈਟਿਕ ਟਰੈਕ ਹੈ ਉੱਥੇ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ ਇੱਥੇ ਪਹਿਲਵਾਨ ਮਿੱਟੀ ਤੇ ਪ੍ਰੈਕਟਿਸ ਕਰਦੇ ਆ ਉੱਥੇ ਗੱਦੇ ਨੇ ਪਹਿਲਾਂ ਇੱਥੇ ਗੱਦੇ ਦਾ ਲੈ ਕੇ ਦੇ ਦਈਏ ਨਾ ਉਹਨਾਂ ਨੂੰ ਉਸ ਲੈਵਲ ਦੇ 올림픽 ਲੈਵਲ ਦੇ ਤਾਂ ਕਿ ਉੱਥੇ ਜਾ ਕੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਗ੍ਰਿਪ ਬਣਾਉਣ ਚੱਕਰ ਬਾਅਦ ਤੱਕ ਕੋਈ ਵੀ ਜੋ ਮੈਡਲ ਜਿੱਤਣਾ ਉਹ ਤਾਂ ਕੋਈ ਵੀ ਦੇ ਦਿੰਦਾ ਪੈਸੇ ਮੈਡਲ ਜਿੱਤਣ ਜੋਗੇ ਤਾਂ ਬਣਾਈਏ ਨਾ ਸੋ 19 ਪਲੇਅਰ ਆਪਣੇ 올림픽 ਦੇ ਵਿੱਚ ਗਏ ਹੋਏ ਨੇ ਤੇ ਵੱਡੀ ਮੱਲਾ ਮੈਨੂੰ ਉਮੀਦ ਹੈ ਕਿ ਮਾਰ ਕੇ ਆਉਣਗੇ ਹਾਕੀ ਟੀਮ ਨੇ ਕੱਲ ਆਪਣਾ ਮੈਚ ਜਿੱਤਿਆ ਵਧਾਈਆਂ ਦੇਣਾ ਚਾਹੁੰਨਾ ਮੈਂ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਵਧੀਆ ਕੁਸ਼ਕਾਂ ਵੀ ਉੱਥੋਂ ਆਉਣਗੀਆਂ ਤੇ ਉਹਦੇ ਨਾਲ ਚੇਨ ਕਿ ਲੱਗੂ ਬੱਚਿਆਂ ਨੂੰ ਬੱਚੇ ਗਰਾਊਂਡਾਂ ਨੂੰ ਜਾਣਗੇ ਬੱਚੇ ਗਰਾਊਂਡ ਜਾਣਗੇ ਸਰੀਰ ਨਾਲ ਪਿਆਰ ਹੋਊਗਾ ਤੇ ਆ ਡਰੱਗ ਡਰੱਗ ਜਾਂ ਜਿਹੜੀਆਂ ਹੋਰ ਬੁਰੀਆਂ ਸੰਗਤਾਂ ਇਹਨਾਂ ਤੋਂ ਬਚਣਗੇ ਸੋ ਚੇਨ ਸੋ ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਹਾਂ ਤੁਹਾਡਾ ਧੰਨਵਾਦ ਕਿ ਤੁਸੀਂ ਬਹੁਤ ਛੋਟੇ ਸੱਦੇ ਤੇ ਇੱਥੇ ਪਹੁੰਚ ਤੇ